ਹਾਂਜੀ ਤੇ ਮਿੱਤਰੋ, ਗੁੱਡ ਆਫਟਰਨੂਨ ਜੀ ਸਾਰਿਆਂ ਨੂੰ। ਸੋ I hope ਤੁਸੀਂ ਸਾਰੇ ਵਧੀਆ ਹੋਗੇ। ਟਾਈਮ ਦੁਪਹਿਰਾਂ ਦੇ ਢਾਈ ਵੱਜ ਗਏ ਨੇ ਤੇ ਘਰੋਂ ਰੈਡੀ ਸ਼ੈਡੀ ਹੋ ਕੇ ਨਿਕਲ ਆਏ ਆ। ਫਿਲਹਾਲ ਲਈ ਅੱਜ ਦਾ ਕੁਝ ਪਤਾ ਨਹੀਂ ਹੈ ਕਿੱਥੇ ਜਾਣਾ ਵਾ, ਕੀ ਕੰਮ ਆ, ਬਸ ਵੀਰ ਨੇ ਬੁਲਾਇਆ ਵਾ ਤੇ ਯਾਰ ਹੁਣੀ ਘਰੋਂ ਰੈਡੀ ਸ਼ੈਡੀ ਹੋ ਕੇ ਨਿਕਲ ਚੱਲੇ ਨੇ। ਗੱਡੀ ਦੀ ਫੁੱਲ ਓਕੇ ਰਿਪੋਰਟ ਆ, ਚੈੱਕ ਕਰ ਲਓ, ਚਮਕਾਈ ਆ ਬਿਨਾਂ ਧੋਤਿਆਂ। ਜਿੱਦਾਂ ਆਪਣਾ ਨਹਾਉਣ ਨੂੰ ਨਹੀਂ ਨਾ ਜੀ ਕਰਦਾ ਕਿ ਯਾਰੀ ਗਿੱਲੀ ਟਾਕੀ ਮਾਰ ਲਈਦੀ ਸਿਆਲ 'ਚ, ਉਹੀ ਕੰਮ ਇਹਦੇ ਨਾਲ ਕੀਤਾ ਵਾ। ਸੋ ਓਕੇ ਰਿਪੋਰਟਾਂ ਆਈਆਂ ਪਈਆਂ, ਚੈੱਕ ਕਰ ਲਓ ਚਾਰੇ ਪਾਸਿਓ। ਪਹਿਲਾਂ ਤੇ ਸਾਰਿਆਂ ਨੂੰ ਬਹੁਤ ਬਹੁਤ ਸੌਰੀ ਯਾਰ, ਰੈਗੂਲਰ Vlog ਨਹੀਂ ਪੈ ਰਹੇ ਆਪਣੇ ਕੋਲ। ਬਸ ਥੋੜੇ ਦਿਨਾਂ ਦੀ ਵੇਟ ਆ, ਫਿਰ ਆਪਾਂ ਨੇ ਪੂਰੀ ਓਕੇ ਰਿਪੋਰਟ ਕਰ ਦੇਣੀ ਹੈ, ਕਿਉਂਕਿ ਫਿਰ ਦੀਵਾਲੀ ਵੀ ਆ ਜਾਣੀ ਆ ਤੇ ਉਸ ਤੋਂ ਬਾਅਦ ਲੋਹੜੀ। ਤੇ ਲੋਹੜੀ ਤੇ ਤਾਂ ਤੁਹਾਨੂੰ ਪਤਾ ਆਲਰੇਡੀ ਆਪਾਂ ਲਗਾਤਾਰ Vlog ਪਾਉਂਦੇ ਹੁੰਦੇ ਡੇਲੀ। ਤੇ ਸਪਲੈਂਡਰ ਦੇ Vlog ਦੀ ਬਹੁਤ ਜ਼ਿਆਦਾ ਡਿਮਾਂਡ ਸੀ, ਸੋ ਸਾਰੇ Vlog ਜਲਦੀ ਆਉਣਗੇ। ਅੱਗੇ ਅੱਗੇ ਤੁਹਾਨੂੰ ਦਿਖਾਉਂਦੇ ਚੱਲਦੇ ਆ ਵੀ ਕੀ ਕੁਛ ਹੁੰਦਾ ਵਾ। ਵੈਸੇ ਤੇ ਵੀਰ ਆਉਣ ਡਿਆ ਵਾ, ਪਹਿਲਾਂ ਤੇ ਬਾਈ ਨੂੰ ਥੋੜੀ ਜਿਹੀ ਜਾਚ ਸਿਖਾਉਣੀ ਸੀ, ਉਸ ਤੋਂ ਬਾਅਦ ਹੋਰ ਕਾਫੀ ਕੰਮ ਵਾ। ਟੈਟੂ ਵੇਖ ਕੇ ਆਉਣਾ ਸੀਗਾ ਇੱਕ ਆਪਾਂ ਨੇ, ਨਿਊ ਟੈਟੂ ਸੂਣ ਵਾ ਆਪਣਾ। ਸੋ Vlog ਨਾਲ ਜੁੜੇ ਰਹੋ, ਬਾਕੀ ਓਕੇ ਰਿਪੋਰਟਾਂ ਵਾ। ਬਸ ਹੁਣ ਵੀਰਾ ਆਉਂਦਾ ਵਾ ਤੇ ਫਿਰ ਆਪਾਂ ਉਹਨੂੰ ਉੱਥੋਂ ਬਿਠਾਈਏ ਤੇ ਚੱਲੀਏ। ਬਾਕੀ ਮੈਂ ਤਾਂ ਅੱਜ ਇਕੱਲਾ ਹੀ ਆ, ਕਿਉਂਕਿ ਲਾਡੀ ਹੋਣੀ, ਲਾਡੀ ਗਿਆ ਆਪਣੇ ਭਰਾ ਨਾਲ ਬੰਬੇ ਉਹਨੂੰ ਛੱਡਣ ਤੇ ਫੁੱਲਾ ਕੰਮ ਤੇ ਆ, ਇਸ ਕਰਕੇ ਮੈਂ ਫਿਰ ਅੱਜ ਇਕੱਲਾ ਹੀ ਨਿਕਲ ਆਇਆ ਘਰੋਂ ਤੇ ਮੈਂ ਕਿਹਾ ਚੱਲ ਵੀਰ ਹੋਣਾ ਕੋਲ ਚੱਲਦੇ ਆ। ਲਓ ਵੀ ਬਾਬੇ, ਟਿਕਾਣੇ ਤੇ ਪਹੁੰਚ ਗਏ ਆ ਜਿੱਥੋਂ ਆਪਾਂ ਨੇ ਵੀਰੇ ਨੂੰ ਬਿਠਾਉਣਾ ਵਾ। ਵੈਸੇ ਤੇ ਇਹ ਮੇਰਾ ਏਰੀਆ ਵਾ ਤੇ ਵੀਰ ਇੱਧਰ ਕਿਤੇ ਕੰਮ ਗਿਆ ਸੀ, ਕਹਿੰਦਾ ਚੱਲ ਇੱਧਰੋਂ ਮੈਂ ਤੇਰੇ ਨਾਲ ਹੀ ਚੱਲ ਜਾਂਦਾ ਵਾ। ਹੁਣ ਬਸ ਆਉਂਦਾ ਵਾ, ਉਹਨੂੰ ਭਾਲੀਏ ਤੇ ਫੇਰ ਚੱਲਦੇ ਆ ਸ਼ਹਿਰ ਬਟਾਲੇ ਨੂੰ। ਕੀ ਹਾਲ ਭਾਜੀ? ਠੀਕ ਜੀ ਮਹਾਰਾਜ, ਕੀ ਹਾਲ ਨੇ?
ਕਿੱਦਾਂ, ਠੀਕ ਹੈ?
ਠੀਕ ਜੋ?
ਪੈਸੇ ਪੈਸੇ ਨਹੀਂ ਦੇ ਦੇਣੇ ਯਾਰ।
ਆ ਗਿਆ ਸੇਠ ਫੇਰ ਗਾੜੀ। ਇਹ ਆਓ ਹੀ ਬੋਲੋ ਬੋਲੋ ਅੰਕਲ, ਪੰਜ ਸੌ ਰੁਪਿਆ ਦਿਓ, ਤੇਲ ਪਾਉਣਾ। ਦੋ ਸੌ ਮਿਲ ਗਿਆ, ਫੜ ਲਾ ਮਾਮਾ, ਫੜ ਲਾ, ਦੋ ਸੌ ਮਿਲ ਡਿਆ ਵਾ।
ਰਹਿਣ ਦੇ, ਚੱਲ ਲਿਆ ਫੜਾ।
ਲੋ ਬਾਬੇ, ਅੱਜ ਇਹਦੇ ਮੈਂ ਚਪੇੜ ਚਪੂੜ ਵੀ ਛੱਡ ਸਕਦਾ ਕਿ ਵੀ ਅੱਜ ਦਾ ਮੈਂ ਗੁਰੂ ਆ। ਛੱਡਾਂ ਫਿਰ?
ਕਿਉਂ ਛੱਡਾਂ?
ਇਸ਼ਾਰਾ ਦੇ ਕੇ ਕਰੀ ਦੀ ਆ ਗੱਡੀ ਵੀ ਹਾਂ ਐ ਨੂੰ ਚੱਲੇ ਆ, ਐ ਨੂੰ ਜਾਣਾ ਅਸੀਂ।
ਆਣ ਨੂੰ ਕਿੱਧਰ ਨੂੰ ਜਾਣਾ?
ਇੱਥੇ ਚਾੜਨ ਲੱਗੇ ਆ, ਮਤਲਬ ਇੱਥੇ ਚਾੜਨ ਲੱਗੇ ਹੈ।
ਹੈਂ?
ਨਹੀਂ ਜੇ ਮਗਰ ਕੋਈ ਤੇ ਜਾਣਦੇ ਰਹਿਣ ਦੇ। ਇਸ਼ਾਰਾ ਚੜਿਆ, ਪਿਆਰ ਜੇ ਮੈਂ ਜਾਈ ਬਸ ਵੇਖ ਕੇ।
ਉਹ ਜੋ ਸ਼ੀਸ਼ੇ ਸੈੱਟ ਕਰਨੇ ਰੋਕੇ ਨਾ ਉਸਤਾਦ, ਠੀਕ ਆ।
ਸ਼ੀਸ਼ੇ ਸੈੱਟ ਕਰਾ ਦਿੰਨੇ ਆ।
ਜਾ ਜੀ ਜਾ ਜਾ, ਬਸ ਤੈਨੂੰ ਉਹ ਸ਼ਹਿਰ ਸ਼ੂਰ ਚ ਹੀ ਆ ਥੋੜਾ ਬਹੁਤਾ, ਬਾਕੀ ਤੇ ਕੋਈ ਨਹੀਂ।
ਸ਼ਹਿਰ ਦੇ ਵੀ ਕੜੇਲ ਕੱਢ ਦਾਂਗੇ। ਆਹ ਸਹੀ ਗੱਲ।
ਕੱਚੇ ਬੜੀ ਗੱਡੀ ਲਾਉਂਦੇ, ਇੱਕ ਗੇਅਰ ਤੁਸੀਂ ਪੰਜਵਾਂ ਪਾ ਦਿੰਦੇ ਸਿੱਧਾ ਹੀ।
ਨਹੀਂ ਵੀਰ, ਤੀਜਾ ਹੀ।
ਆਹੋ ਵੇ ਭਾਜੀ, ਆਓ ਕੀ ਕਹਿਣ ਡਈ ਵੀ ਤੀਜਾ ਗੇਅਰ ਕਰੋ।
ਅੱਛਾ, ਠੀਕ ਹੈ।
ਹਾਂ, ਹੁਣ ਭਾਜੀ ਠੀਕ ਆ।
ਚੱਲ ਯਾਰ, ਇੰਨਾ ਕੁ ਭੁਲੇਖਾ ਪੈਂਦਾ ਹੀ ਆ ਉਸਤਾਦ।
ਭੁਲੇਖਾ ਤੈਨੂੰ ਬਾਰ-ਬਾਰ ਹੀ ਪਈ ਜਾਂਦਾ ਵਾ, ਤੂੰ ਖਿਆਲ ਨਹੀਂ ਦਿੰਦਾ ਇਹਦਾ।
ਉਸਤਾਦ ਜੀ।
ਤੂੰ ਤੂੰ ਉਹੀ ਉਹ ਤੇ ਦਿਖਣ ਡਿਆ ਮੈਨੂੰ।
ਖਿਆਲ ਯਾਰ, ਅੱਜ ਨਾ ਮਾਲ ਨਹੀਂ ਖੜਿਆ, ਮਾਲ ਨਹੀਂ ਖੜਿਆ, ਤਾਂ ਹੀ ਤੁਹਾਨੂੰ ਕਹਿੰਦੇ ਕਿ ਮਾਲ ਮੁਲ ਖਵਾ ਦੇ, ਸੁੱਕਾ ਫੀਮ ਫੂਮ ਕੋਈ।
ਹਾਂ ਹਾਂ, ਕਮਾਨੇ ਖਵਾਉਨੇ ਘਰ ਜਾ ਕੇ।
ਦਸ ਹਜ਼ਾਰ ਲੱਗਦਾ, ਨਸ਼ਾ ਕਰਾ ਦਈਏ ਕੋਈ, ਇਹ ਗੋਲੀ ਗੋਲੀ ਖਵਾ ਦਈਏ। ਆ ਚੋਰ ਭਾਜੀ ਆ ਗਏ ਨੇ।
ਚੋਰਾਂ ਦੇ ਉਸਤਾਦ, ਕੀ ਹਾਲ ਨੇ ਭਾਈ?
ਵਧੀਆ ਵਧੀਆ ਭਾਈ।
ਭਾਈ ਡਾਇਆ ਕੋ ਅੱਜ?
ਵੀਰ ਜੀ
ਕਿੱਦਾਂ, ਠੀਕ ਹੈ?
ਭਾਈ ਚੁੱਕਿਆ ਕੋ ਅੱਜ?
ਸਮੋਸੇ ਖਾਣੇ ਆ?
ਆਹੋ, ਲਿਆ ਚੁੱਕ ਕੇ ਦੋ ਕੁ।
ਕਿੰਨੇ ਪੈਸੇ ਹੈਗੇ ਆ?
ਨਹੀਂ, ਲੈ ਆਨੇ ਆ, ਖਾਣੇ ਆ।
ਕਿੱਦਾਂ ਕਿੱਦਾਂ ਲੈ ਕੇ ਆਉਣੇ?
ਦਸਾਂ ਦਾ।
ਨਹੀਂ, ਲੈ ਕੇ ਕਿੱਦਾਂ ਆਉਣੇ?
ਲੈ ਆਨੇ, ਕੋਈ ਨਹੀਂ।
ਧਾਰ ਹੀ ਚੱਲਦਾ ਧਾਰ ਭੈਣ ਦੀ ਇਹ ਖਾਤਾ ਚੱਲਦਾ ਮਤਲਬ ਨਾ?
ਆਹੋ ਆਹੋ। ਖਾਣੇ ਬ్రో, ਖਾਣੇ ਆ?
ਆਹੋ,
ਉਹ ਖਾਤਾ ਚੱਲਦਾ ਵਾ ਭੈਣ ਦੀ ਸ਼ੱਕੀ।
ਲੈ ਆ, ਲੈ ਆ।
ਗੱਲ ਸੁਣ, ਨਹੀਂ ਸੱਚੀ ਨਾ ਨਾ ਖਾਤਾ ਚੱਲਦਾ। ਉਹ ਖੁੱਲ ਗਈ ਆ।
ਖੁੱਲੀ ਆ।
ਕਿੰਨੇ ਸਮੋਸੇ ਲਿਆਂਦੇ ਵੀਰ?
ਪੰਜ।
ਤੇ ਪੈਸੇ ਹੈਗੇ ਈ?
ਪੰਜਾਹ ਹੈਗੇ ਸੀ।
ਪੰਜਾਹ ਨਹੀਂ ਹੈਗੇ, ਧਾਰ ਕੋਲੋਂ ਤੋਂ ਪੰਜਾਹ ਰੁਪਏ ਖਰਚ ਲਏ।
ਪੰਜਾਹ। ਕੀ ਹਾਲ ਹੈ ਵੀਰ ਜੀ?
ਵਧੀਆ ਭਾਜੀ। ਖੂਨ ਪਸੀਨੇ ਦੀ ਕਮਾਈ ਦਾ ਸਮੋਸਾ ਹੈ
ਕੰਨ ਵਿੱਚ ਖੂਨ ਅਮਰ ਕੰਨ ਵਿੱਚ ਖੂਨ ਵਗਣ ਡਿਆ ਸੀ ਅੱਜ ਮੇਰੇ। ਪਤਾ ਨਹੀਂ ਯਾਰ ਕਿੰਨਾ ਮੈਂ ਕਰਨ ਡਿਆ ਹਿਸਾਬ, ਖੂਨ ਕਿੰਨਾ ਵਗੀ ਜਾਣ ਡਿਆ ਸੀ।
ਮਾਮਾ, ਚੋਰੀ ਦਾ ਉਹ ਮਿਲ ਡਿਆ ਅੰਜਾਮ।
ਤੇ ਮੈਂ ਗਿਆ ਫਿਰ ਡਾਕਟਰ ਕੋਲ ਤਾਂ
ਪਾਪ ਏਦਾਂ ਹੀ ਆਉਂਦੇ ਗਾੜੀ।
ਇੱਧਰ ਹੋ ਕੇ ਬਹਿ ਨੂੰ ਕਹਿੰਦੇ ਆ, ਮੈਨੂੰ ਲੱਭਦਾ ਨਹੀਂ ਹੈਗਾ।
ਜ਼ਿੰਦਗੀ 'ਚ ਪਹਿਲੀ ਵਾਰੀ ਵਿਸ਼ੂ ਨੇ ਕੋ ਖਵਾਇਆ, ਪਹਿਲੀ ਵਾਰੀ
ਜ਼ਿੰਦਗੀ ਜੀ ਉਹ ਵੀ ਪਹਿਲੀ ਵਾਰੀ,
ਉਹ ਦਵਾਈ ਵੀ।
ਆਪਣੇ ਪੈਸਿਆਂ ਦਾ।
ਉਹ ਵੀ ਸਾਲੀ ਜਦੋਂ ਭੁੱਖ ਨਹੀਂ ਲੱਗੀ ਉਦੋਂ ਲੈ ਕੇ ਆਏ।
ਹਾਂ, ਸਹੀ ਗੱਲ, ਜੋ ਭੁੱਖ ਲੱਗੀ ਉਹਨੇ ਕਦੀ ਨੀ ਲੈ ਕੇ ਆਉਂਦਾ ਕੁਛ ਵੀ। ਗਿਣਤੀ ਦੇ ਇੱਕ ਇੱਕ
ਕੀ ਖਾ ਗਿਆ ਉਹ?
ਯਾਰ, ਜਿੱਥੇ ਖਾਤਾ ਚੱਲਦਾ ਉੱਥੋਂ ਲੈ ਕੇ ਆਊਗਾ ਕਿ ਹੁਣ ਤੇਰਾ ਇਰਾਦਾ ਕੀ ਆ, ਕੋਲੋਂ ਨਹੀਂ ਪੈਸੇ ਖਰਚ ਸਕਦਾ?
ਸਮੋਸਾ ਲਿਆਇਆ। ਹਾਂ, ਓਦਾਂ ਨਹੀਂ, ਇਹ ਵੀ ਗੱਲ ਸਹੀ ਹੈ।
ਹਾਂ, ਪਿੱਛੇ ਕਰ, ਪਿੱਛੇ ਬਲੌਗ ਬਲੌਗ।
ਇੱਧਰ ਇੱਧਰ ਹੋ ਜਾ।
ਇਹਦੇ ਨਾਲ ਕਾਹਦਾ ਤੇਰਾ ਇੰਨਾ ਤੇਰਾ ਪਿਆਰ ਵਾ?
ਇਹ ਮੇਰਾ ਭਤੀਜਾ ਲੱਗਦਾ ਹੈ ਰਿਸ਼ਤੇ 'ਚ।
ਭਤੀ ਅੱਛਾ, ਭਤੀਜਾ ਵਾ,
ਤੀਜਾ ਰਿਸ਼ਤੇ ਜੇ
ਪਰ ਮੈਂ ਛੋਟਾ ਰਹਿ ਗਿਆ ਵਾ।
ਛੋਟਾ ਰਹਿ ਲੈ।
ਠੀਕ ਆ, ਫੜ ਓਏ। ਇਹ ਵਿਸ਼ੂ ਦੇ ਖਾਤੇ ਚ ਨਾ।
ਹੋਰ ਵਿਸ਼ੂ ਦੇ ਘਰ ਤੇ ਕੋਈ ਨਹੀਂ, ਕੋਈ ਨਹੀਂ।
ਹਾਂ, ਦਹਾਂ ਵਾਲਾ ਆਇਓ ਅੱਜ ਉਹ ਵੀਡੀਓ ਚ ਦਲੇਰ ਹੋ ਜਾਂਦਾ ਹਲਮ, ਬਾਅਦ ਚ ਵੀਡੀਓ
ਖਾਤੇ 'ਚ ਨਹੀਂ ਆ। ਬੜਾ ਬੜਾ
ਲੈ ਲਈ, ਲੈ ਲਈ ਪੰਜਾਹ ਰੁਪਏ ਘਰੋਂ।
ਕੱਢਦਾ ਉਦੋਂ। ਐ ਫੁਕਰਾ
ਇਹ ਬੜਾ ਤਗੜਾ ਫੁਕਰਾ। ਬੰਦ ਕਰ ਯਾਰ, ਤੂੰ ਵੀ ਕਿੰਨਾ ਨਿਕਲਿਆ ਸਾਨੂੰ ਮਜ਼ਾ ਲਈ ਕੰਮ।
ਉਹ ਚੰਗਾ ਭਾਈ। ਫੁਕਰਾ ਵਾ ਨਾ ਇਹ, ਚੋਰ ਵਾ।
ਬੜਾ ਤਗੜਾ ਫੁਕਰਾ ਏ ਇਹ ਬੜਾਈ।
ਲਓ ਵੀ ਮਿੱਤਰੋ, ਵੀਰ ਹੋਣਾ ਨੂੰ ਹੁਣ ਗੱਡੀ ਚਲਾਉਣ ਦੀ ਓਕੇ ਰਿਪੋਰਟ ਹੋ ਗਈ। ਹੁਣ ਇਹਨਾਂ ਦੀ ਥੋੜੀ ਜਿਹੀ ਟ੍ਰੇਨਿੰਗ ਲੈਣੀ ਆ ਆਪਾਂ ਨੇ। ਮੁਰਗੀ ਮਹੱਲੇ ਉਧਰ ਖੜਨ ਲੱਗੇ ਆ, ਕਿਉਂਕਿ ਉਧਰ ਗਲੀਆਂ ਥੋੜੀਆਂ ਭੀੜੀਆਂ ਵਾ। ਭਾਜੀ, ਇੱਥੇ ਪਹਿਲਾ ਗੇਅਰ ਛੱਡੋ, ਉਹਦਾ ਦੂਜੇ 'ਚ ਵੀ ਚੱਲ ਜਾਣੀ, ਪਰ ਪਹਿਲੇ 'ਚ ਤੁਹਾਨੂੰ ਸੌਖਾ ਰਹੂਗਾ ਥੋੜਾ। ਉਹ ਪਹਿਲੇ 'ਚ ਜ਼ਿਆਦਾ ਉੱਡ ਜਾਂਦੀ ਆ। ਚੱਲ ਜਾਣ ਦੇ, ਕੋਈ ਨਹੀਂ, ਕਿੱਦਾਂ ਸਹੀ ਲੱਗਦਾ ਜਾਣ ਦੇ।
ਆਹੋ ਇਹ ਗੱਲ।
ਰੇਸ ਨਹੀਂ, ਰੇਸ ਨਹੀਂ ਆ। ਦੂਜੇ ਚ ਬੰਦ, ਜੋ ਪੂਰੀ ਖਲੋਤੀ ਹੁੰਦੀ ਨਾ ਫਿਰ ਬੰਦ ਹੋ ਜਾਂਦੀ। ਪਹਿਲੇ ਚ ਕਰ, ਥੋੜੀ ਜਿਹੀ ਤੁੜੀ ਹੋਏ ਫਿਰ ਦੂਜੇ ਦੂਜੇ ਚ ਸੌਖਾ ਰਹਿੰਦਾ।
ਰੋਜਾ ਰੋਜਾ ਗੇਅਰ ਕੱਢੀ ਮੈਨੂੰ ਨਾ।
ਧਿਆਨ ਨਾਲ, ਧਿਆਨ ਨਾਲ, ਬਸ ਬ੍ਰੇਕ ਤੇ ਉਹ। ਹਾਂ, ਓਕੇ ਰਿਪੋਰਟ ਆ। ਵਿਸ਼ੂ, ਆ ਤੂੰ ਹੀ ਸਿੱਖਣੀ ਆ?
ਸਿੱਖਣੀ ਆ ਮੈਂ ਐਤਵਾਰ ਸਿੱਖ ਆ।
ਆ ਬਿਠਾਵਾਂ ਸਟੀਅਰਿੰਗ ਤੇ, ਵਾਲ ਇਹਨੂੰ ਕੁਰਸੀ ਤੇ।
ਐਤਵਾਰ ਵੀਡੀਓ ਵੀਡੀਓ ਵੇਖ ਕੇ ਫਿਰ ਸਿੱਖ ਲਵਾਂ।
ਅੱਛਾ, ਵੀਡੀਓ ਚ ਵੇਖਿਆ ਕਰ YouTube ਤੇ, YouTube ਤੇ ਵੀਡੀਓ ਵੇਖਿਆ ਕਰ, ਫਿਰ ਮੈਂ ਤੈਨੂੰ ਜਿੱਦਣ ਤੂੰ ਵੇਖ ਕੇ ਕਾਮਯਾਬ।
YouTube ਤੇ YouTube ਤੇ ਗੱਡੀ YouTube ਤੇ ਦੇਖੂੰਗਾ ਤੇ ਮਰੂੰਗਾ ਸਾਲਿਆ।
ਨਹੀਂ ਤੂੰ ਮੈਨੂੰ ਨਹੀਂ ਸਾਹਿਲ ਪਾ ਬੜੀ ਨੌਲੇਜ ਮਿਲ ਜਾਂਦੀ ਉਹ।
ਉਂਝ ਯਾਰ ਮੈਨੂੰ ਪਤਾ ਤਾਂ ਲੱਗ ਗਿਆ ਇਹ ਰੋਡ ਸੀ।
ਨਹੀਂ, YouTube ਤੇ ਮਿਲਦੀ ਆ, ਪਰ ਗੱਡੀ ਗੁੱਡੀ ਸਿੱਖਣੀ ਮੇਰਾ ਭਰਾ।
ਹਾਂ ਆ ਉਹ ਨਹੀਂ, ਪਰ ਪਹਿਲਾਂ ਪਤਾ ਤੇ ਹੋਏ ਨਾ ਬੰਦੇ ਨੂੰ ਵੀ ਆਹ ਕਰਨਾ, ਉਹ ਕਰਨਾ ਵਾ।
ਉਹ ਯਾਰ ਉਹ ਇਹਦੇ
ਯਾਰ ਕੋਈ ਗੱਲ ਸੁਣ,
ਹੂੰ
ਕਲੱਚ ਕਲੁੱਚ ਦਾ।
ਰੁਪਈਆ ਪੰਦਰਾਂ ਵੀਹ ਹਜ਼ਾਰ ਤੂੰ ਦੇ, ਦਸ ਹਜ਼ਾਰ ਮੈਂ ਦਿੰਦਾ ਤੇ ਤੈਨੂੰ ਮਰੂਤੀ ਲੈ ਕੇ ਦਈਏ।
ਹਾਂ, ਹਾਂ, ਜਿੱਥੇ ਮਰਜ਼ੀ ਠੋਕ, ਜੋ ਮਰਜ਼ੀ ਕਰ।
ਨਾਲੇ ਮੈਂ ਵੀ ਚਲਾ ਲਿਆ ਕਰੂੰਗਾ ਤੇ ਤੂੰ ਵੀ ਚਲਾ ਲਿਆ ਕਰੇ। ਭਾਵੇਂ ਭੈਣ ਚੋ ਖੱਡੇ 'ਚ ਵਾੜ ਦੇ, ਕੋਈ ਚੱਕਰ ਨਹੀਂ ਹੈ, ਕਿਉਂਕਿ
ਹਾਂ
ਨਹੀਂ, ਮਾੜਾ ਮੋਟਾ ਤਾਂ ਪਤਾ ਹੀ ਯਾਰ।
ਆਪਣੀ ਹੈ।
ਹਾਂ
ਉਹ ਤੀਹ ਹਜ਼ਾਰ ਦੀ ਮਿਲ ਜਾਣੀ, ਨਾ ਰਿਪੇਅਰ ਨਾ ਕੁਝ, ਵੇਚ ਦਾਂਗੇ ਕਬਾੜ 'ਚ, ਫਿਰ ਪੱਚੀ ਹਜ਼ਾਰ ਦੀ ਵਿਕ ਜਾਣੀ ਹੈ।
ਹਾਂ,
ਕਰ
ਪੰਜ ਹਜ਼ਾਰ ਘਾਟਾ ਹੀ ਪਾਊਗਾ।
ਸਹੀ ਗੱਲ ਹੈ ਵਿਸ਼ੂ।
ਤੇਰੇ ਕਰਕੇ ਤਾਂ ਘਾਟੇ ਖਾ ਲਾਂਗੇ ਮਿੱਤਰਾ।
ਕੋਈ ਨਹੀਂ, ਕੋਈ ਨਹੀਂ ਬ్రో।
ਆ ਸਮੋਸੇ ਖਵਾਏ ਆ, ਮੁੱਲ ਪਾ ਦਾਂਗੇ ਸਮੋਸਿਆਂ ਦਾ।
ਸ਼ਿਬੂ ਬਾਬਾ ਖਲੋਤਾ ਹੀ, ਬਾਬਾ ਖਲੋਤਾ ਹੀ ਸ਼ਿਬੂ ਬਾਬਾ ਅੱਲਾ, ਸ਼ਿਬੂ ਬਾਬਾ ਖਲੋਤਾ ਹੀ ਉੱਥੇ।
ਮੁੱਲ ਤੇਰਾ ਪਾ ਦਾਂਗੇ। ਮਾਝਾ ਮੂਝਾ ਕਿੱਥੇ ਰੱਖਿਆ ਵਾ? ਮਾਝਾ ਕਰ ਲੈ ਵੀ ਵਾਲਾ ਦਾ।
ਉਹ ਮਾਝਾ ਛੱਡਿਆ ਵੇਖ।
ਕਿੱਥੇ ਖਲੋਤਾ ਈ?
ਫੋਕਸ ਕਰਕੇ ਰੱਖੋ ਬ్రో।
ਜੇ ਤੂੰ ਆਹ ਮੋਰ ਕੱਟਦਾ ਤੇ ਤੂੰ ਪਾਸ ਆ ਅੱਜ।
ਹਾਂ, ਨਾ ਗਾਂ ਕਰ ਲਾ ਭਰਾ, ਗਾਂ ਕਰ ਲਾ।
ਆਰਾਮ ਨਾਲ ਕੱਟਣਾ ਵਾ, ਬਿਨਾ ਬੰਦ ਕੀਤੇ, ਬਿਨਾ ਕੋਈ।
ਲੈ ਜਾਂਦਾ ਦੂਜੇ ਚ।
ਕੱਟ ਦੇ, ਕੱਟ ਦੋ, ਕੱਟ ਦੋ, ਕੱਟ ਦੋ, ਕੱਟ ਦੋ। ਹਾਂ, ਜਾਣ ਦੋ, ਬਸ ਜਾਣ ਦੋ, ਜਾਣ ਦੋ। ਕਲੱਚ ਬ੍ਰੇਕ ਬਸ, ਜਾਣ ਦੇ, ਘੁਮਾ ਦੇ, ਘੁਮਾ ਦੇ।
ਧਿਆਨ ਧਿਆਨ।
ਹਾਂ, ਵੈਰੀ ਗੁੱਡ।
ਵਾਹ, ਵੈਰੀ ਗੁੱਡ,
ਕੇ ਆ ਗਈ, ਆ ਗਈ ਆ ਚ
ਵੈਰੀ ਗੁੱਡ।
ਸ਼ਾਬਾਸ਼।
ਬਸ, ਓਕੇ ਰਿਪੋਰਟ ਆ।
ਇਹ ਮੁਰਗੀ ਮਹੱਲੇ ਗੱਡੀ ਲੈ ਆਂਦੀ ਤੇ ਜਾਂਚ ਆ ਗਈ ਸਮਝੋ।
ਜੇ ਮੁਰਗੀ ਮਹੱਲੇ ਚੱਲ ਗਈ ਸਮਝੋ ਸਾਰੀ ਥਾਂ ਚੱਲ ਜਾਣੀ।
ਹਾਂਜੀ ਵੀਰ ਜੀ,
ਕਿੱਦਾਂ ਭਾਜੀ, ਕੀ ਹਾਲ?
ਕੀ ਹਾਲ ਭਾਜੀ, ਠੀਕ ਜੋ?
ਕਿੱਦਾਂ? ਠੀਕ ਆ।
ਵਧੀਆ ਵਧੀਆ ਵਧੀਆ। ਕਿੱਦਾਂ ਭਾਜੀ?
ਭਾਜੀ ਦੋੜੇ ਦੋੜੇ ਹੱਥ ਸੁੱਟੀ ਜਾਂਦੇ ਤੁਸੀਂ।
ਹੋਰ ਸੁਣਾਓ ਭਾਜੀ, ਕੀ ਹਾਲ ਜੀ?
ਵਧੀਆ ਭਾਜੀ।
ਨਵਾਂ ਲਿਆ ਆਈਫੋਨ?
ਨਹੀਂ ਭਾਜੀ, ਅਜੇ ਤਾਂ ਪੁਰਾਣਾ ਹੀ ਆ ਯਾਰ।
ਕਿੰਨੇ ਪ੍ਰੋ ਹੈ?
ਇਹ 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 ਅਠਾਰਾਂ ਪ੍ਰੋ ਆ।
ਇਹ ਅਠਾਰਾਂ।
ਸੇਵਾ ਦੱਸ ਕੋਈ, ਹੁਣੇ ਚੁੱਕ ਦਿੰਨੇ ਕੋਈ ਠੰਡਾ ਠੰਡਾ ਦੱਸ,
ਉਹ ਰੇੜੀ ਰੂੜੀ ਦਾ ਬਰਗਰ ਬੁਰਗਰ ਖਾਣੇ ਦੱਸੋ ਵੀਰ।
ਹੁਣੇ ਚੁੱਕ ਦਿੰਨੇ ਕੋਈ ਟਿੱਕੀ ਟੁੱਕੀ।
ਤੁਸੀਂ ਦੱਸੋ ਭਾਜੀ, ਖਾਣਾ ਕੁਛ ਬਰਗਰ ਬੁਰਗਰ?
ਬਸ ਭਾਜੀ, ਚਲੋ ਠੀਕ ਆ,
ਚੰਗਾ ਭਾਜੀ।
ਕੀ ਖਵਾਉਣਾ ਆ?
ਹਾਂਜੀ,
ਓਕੇ।
ਕੀ ਖਵਾਉਣਾ?
ਖਵਾ ਦਾਂਗੇ ਤੁਹਾਨੂੰ ਭਾਜੀ, ਜੋ ਕਹੇ ਕੁਲਫੀਆਂ ਖਵਾ ਦਈਏ।
ਨਹੀਂ, ਕੁਲਫੀ ਨਹੀਂ, ਸਸਤੀ ਚੀਜ਼ ਨਹੀਂ
ਲੈ
ਹਾਏ,
ਖਾਣੀ।
ਨਹੀਂ
ਚੰਗਾ ਭਾਜੀ।
ਹੋਰ ਕੀ ਖਵਾਉਣਾ ਹੈ?
ਚੰਗਾ ਭਾਜੀ, ਕਹ ਜਾਓ ਭਾਜੀ, ਆ ਨਹੀਂ ਕੋਈ।
ਚੰਗਾ ਨਹੀਂ, ਪਹਿਲੇ ਦੱਸ ਕੀ ਖਵਾਉਣਾ ਹੈ? ਉਹ ਨਹੀਂ ਨਹੀਂ, ਪਹਿਲੇ ਦੱਸ ਕੀ ਖਵਾਉਣਾ।
ਮੈਗੀ ਖਾਣੀ ਆ?
ਕੁਲਫੀ ਖਵਾ ਦਾਂਗੇ,
ਕੁਲਫੀ ਨਹੀਂ ਖਾਣੀ, ਹੋਰ ਕੀ ਖਵਾਉਣਾ?
ਬਰਗਰ ਖਵਾ ਦਾਂਗੇ।
ਬਰਗਰ ਕਿੰਨੇ ਪੈਸੇ ਆ?
ਗੋਲਗੱਪੇ ਖਾਣੇ ਆ?
ਪੈਸੇ ਸਾਡੇ ਕੋਲ ਵਾਧੂ, ਕੋਈ ਨਹੀਂ।
ਚੱਲ ਲਿਆ ਦੇ, ਪੰਜ ਸੌ ਰੁਪਏ ਨਹੀਂ ਚਾਹੀਦਾ।
ਹਾਂਜੀ, ਪੰਜਾਹ ਰੁਪਏ ਆ ਗਏ ਨੇ ਮੇਰੇ ਕੋਲ।
ਨਹੀਂ, ਰਹਿਣ ਦੇ ਜਾ।
ਉਹ ਨਹੀਂ ਨਹੀਂ ਵੀਰ, ਵੈਸੇ ਨਹੀਂ।
ਚੰਗਾ ਭਾਜੀ।
ਤੂੰ ਕਹਿ ਤਾ ਭਰਾ, ਓਕੇ ਜਾਣ, ਤੂੰ ਕਹਿ ਤਾ ਭਰਾ, ਖਾ
ਓਕੇ, ਮਜ਼ਾਕ ਡੇ ਕਰਨਾ ਮੈਂ ਸੀਰੀਅਸ ਨਾਲ।
ਬਾਏ ਭਾਜੀ।
ਗੁੱਸਾ ਨਾ ਕਰੀਂ ਚੰਗਾ।
Vlog 'ਚ ਗਾਲਾਂ ਨਾ ਕੱਢੀ, ਮਜ਼ਾਕ ਡੇ ਕਰਨਾ।
ਕੋਈ ਨਹੀਂ ਭਾਜੀ, ਨਹੀਂ ਕਰਦਾ।
ਓਕੇ ਓਕੇ।
ਚੰਗਾ ਭਾਜੀ।
ਤੂੰ ਤੇ ਨਿਆਣਾ ਨਰਵਸ ਹੀ ਕਰਤਾ ਮੰਮਾ ਨੇ, ਸੁਲਗ ਮਾਰਤੀ ਇਹਨਾਂ ਕੋਲ ਆ।
ਵੇ ਮਮਾ, ਅਗਲੇ ਦਾ ਜਿਗਰਾ ਕਹਿੰਦਾ ਪੰਜਾਹ ਹੈਗੇ ਆ।
ਮੈਂ ਤਾਂ ਵਿਸ਼ੂ ਨਹੀਂ ਦਸ ਰੁਪਏ ਵੀ ਨਹੀਂ ਕੱਢਦੇ ਜੇਬ ਚੋਂ।
ਆ ਵਿਸ਼ਾਲ ਨਹੀਂ ਭੈਣ ਨੂੰ ਤਾਂ
ਉਹ ਤੇਰੀ ਭੈਣ।
ਬਾਈ, ਹੈਂਡ ਬ੍ਰੇਕ ਵੀ ਲੱਗੀ।
ਆਪਾਂ।
ਨਹੀਂ, ਹੈਂਡ ਬ੍ਰੇਕ ਨਹੀਂ ਲੱਗੀ, ਹੈਂਡ ਬ੍ਰੇਕ ਤੇ ਲੱਗੀ ਆ।
ਅੱਛਾ, ਹੂੰ, ਅੱਛਾ
ਅੱਛਾ, ਪਹਿਲਾਂ
ਹੋ ਗਈ, ਪਹਿਲਾ ਗੇਅਰ ਪੈ ਗਿਆ ਨਾ।
ਅੱਛਾ ਅੱਛਾ।
ਪਹਿਲਾਂ ਕਹਿੰਦਾ ਨਹੀਂ ਲੱਗੀ, ਹੁਣ ਕਹਿੰਦਾ ਲੱਗੀ ਆ।
Bro bro bro
ਲਓ ਵੀ ਮਿੱਤਰੋ, ਉਸਤਾਦ ਨੂੰ ਲਗਭਗ ਜਾਚ ਆ ਹੀ ਗਈ ਆ।
ਫੁੱਲ
ਬਸ ਥੋੜਾ ਬਹੁਤਾ ਜਦੋਂ ਸਟਾਰਟਿੰਗ 'ਚ ਤੋੜਦਾ ਨਾ, ਉਦੋਂ ਥੋੜਾ ਬਹੁਤਾ ਇਹਨੂੰ ਭੁਲੇਖਾ ਲੱਗਦਾ, ਬਾਕੀ ਤੇ ਓਕੇ ਰਿਪੋਰਟ ਹੀ ਆ। ਬਾਕੀ ਹੌਲੀ ਹੌਲੀ ਆ ਜਾਂਦਾ ਯਾਰ ਸਾਰਾ ਕੁਝ। ਸਟਾਰਟਿੰਗ 'ਚ ਗਲਤੀਆਂ ਹੁੰਦੀਆਂ ਹੁੰਦੀਆਂ, ਭਾਵੇਂ ਜਾਚ ਵੀ ਆ ਜੇ ਨਾ, ਤਾਂ ਵੀ ਕਦੀ ਨਾ ਕਦੀ ਰੇਸ ਘੱਟ ਵੱਧ ਦਿੱਤੀ ਜਾਂਦੀ।
ਤੇਰੇ ਕੋ ਵੀ ਹੋਈ ਸੀ ਗਲਤੀ ਨਿੱਕੇ ਹੁੰਦੇ?
ਹਾਂ, ਮੇ ਮੇਰੇ ਕੋਲ ਤੇ ਉਹ ਬੜੀ ਵੱਡੀ ਗਲਤੀ ਹੋਈ ਨਾ, ਉਹਦੇ ਕਰਕੇ ਮੈਨੂੰ ਡਰ ਆਉਂਦਾ ਬੜਾ।
ਨਹੀਂ।
ਪਰ ਤੂੰ ਜਿੱਦਾਂ ਦਾ ਸੀਨ ਹੋਇਆ ਨਾ ਸਾਡੇ ਨਾਲ, ਫਿਰ ਵੀ ਉਹਨੇ ਕੰਟਰੋਲ ਕਰ ਲਿਆ ਵਧੀਆ ਤਰੀਕੇ ਨਾਲ, ਐਂ ਪੂਰੀ ਓਕੇ ਰਿਪੋਰਟ ਕਰਕੇ।
ਹਾਂ, ਸੀਨ ਕਿੱਦਾਂ ਦਾ ਆਇਆ ਜਿੱਦਾਂ ਵਿਸ਼ੂ ਸਮੋਸੇ ਲੈ ਗਿਆ?
ਉਹ ਵੀ ਉਹਨਾਂ ਦੀ ਗਲਤੀ ਹੀ, ਗਾੜੀ ਗਾੜੀ ਆਪ ਹੀ ਲਿਆਤੀ ਉਹਨਾਂ ਨੇ ਮੋਪੜ
ਮੈਂ ਆਪਾਂ ਮੋੜ ਲੱਗੇ ਦੇ ਮਿੱਤਰੋ
ਕਿੱਥੇ ਆ?
ਆਪ ਹੀ ਲਿਆਤੀ। ਵੇਂਦੀ ਨਹੀਂ ਯਾਰ ਜਨਤਾ ਉਹਦੇ।
ਲੱਗ ਗਿਆ।
ਕਦੋਂ ਆਉਣਾ ਈ?
ਸਮੋਸੇ ਚੁੱਕਣੇ ਆ
ਚੱਲ ਠੀਕ।
ਤੇ ਟਿੱਕੀ।
ਜੋ ਖਵਾਉਣਾ ਤੇ ਖਵਾ ਦੋ ਵੀਰ।
ਅੱਛਾ, ਮੈਂ ਘਰੇ ਕਹਿੰਦਾ ਜੋ ਚ
ਉਹ
ਪੈਸੇ ਲੈ ਆਏ ਵੀਰੇ
ਮੈਂ ਘਰੇ ਕਹਿੰਦਾ ਜੋ
ਰੇਸ ਜਿਹੜੀ ਆ ਨਾ,
ਤੁਸੀਂ ਨਾਲ
ਚੁੱਕਣਾ ਦੱਸੋ।
ਰੇਸ ਜਿਹੜੀ ਬੜੀ ਮਜ਼ੇ ਨਾਲ ਦਿੱਤੀ ਜਾਂਦੀ ਹੈ ਤੇ ਕਲੱਚ ਦਾ ਮੜਾ ਆ, ਜਿੱਦਾਂ ਮੈਨੂੰ ਬੂਟ ਪਾ ਕੇ ਹੁੰਦੇ ਉਦਾਂ ਨਹੀਂ।
ਨਾਲ ਦੀ ਲੈ ਆਏ ਪੰਜ ਸੌ ਰੁਪਏ ਤੁਸੀਂ।
ਬੂਟਾਂ ਨਾਲ ਕਈ ਵਾਰੀ ਨਾ ਜਦੋਂ ਆਪਾਂ ਮਹਿਸੂਸ ਕਰੀਏ ਨਾ, ਤੇ ਐ ਹੋਰ ਤਰ੍ਹਾਂ ਦੇ ਫੀਲ ਜਿਹਾ ਹੁੰਦਾ ਨਾ।
ਗੁੱਗੂ ਡੋਨ ਭਾਈ ਖਲੋਤੇ ਹੋਏ ਅੱਗੇ, ਗੁੱਗੂ ਡੋਨ ਭਾਈ
ਓਏ ਆ ਓਏ ਓਏ, ਇੱਧਰ ਇਹ ਸਿਰਾ ਚੀਜ਼।
ਗੱਡੀਆਂ ਲੱਗੇ ਗੁੱਗੂ ਡੋਨ ਭਾਈ ਦੇ। ਓਏ ਓਏ, ਨਿੱਕਾ ਜਿਹਾ ਨਿਆਣਾ ਵਿਖਾਈ ਕਿਦਾ ਸੀ ਆ।
ਮੋਤੀ ਮੋਤੀ।
ਇੱਧਰ ਇੱਧਰ ਇੱਧਰ, ਓਏ ਉਹ ਗੱਡੀ ਪਿੱਛੇ ਹੋਵੇ।
ਹਾਂ,
ਅੱਛਾ,
ਨਿਆਣਾ ਸੀ ਇਹਦਾ, ਛੋਟਾ ਜਿਹਾ ਨਿਆਣਾ ਸੀ ਉਹ।
ਤੇਰੀ ਮੰਮੀ ਦਾ, ਤੇਰੀ ਮੰਮੀ ਦਾ,
ਗੁੱਗੂ ਡੋਨ ਭਾਈ ਹੋਣਾ ਦਾ ਨਿਆਣਾ ਸੀ ਉਹ।
ਤੇਰੇ ਨਿੱਕੇ ਹੁੰਦੇ ਦਾ ਭਰਾ ਕੁੰਭ ਚ ਰਹਿ ਗਿਆ ਸੀ, ਕੁੰਭ ਦੇ ਮੇਲੇ 'ਚ, ਕੁੰਭ ਦੇ ਮੇਲੇ 'ਚ ਰਹਿ ਗਿਆ ਸੀ ਤੇਰਾ
ਸਾਡਾ ਨੀ ਰਹਿ ਗਿਆ ਨਾਲ।
ਵਿਸ਼ੂ ਸਿੱਖਣੀ ਜਾਚ
ਭਰਾ।
ਸਿਖਾ ਯਾਰ
ਮੇਰਾ ਭਰਾ ਤੈਨੂੰ ਜੋ ਕਹਿਣਾ, ਪਹਿਲੇ ਮਰੂਤੀ ਮਰਾਤੀ ਲੈ ਜਾ, ਕੋਈ ਈ ਰਿਕਸ਼ੇ ਤੇ ਜਾ ਸਿੱਖ
ਜਾ ਸਕਾ
ਭਰਾ, ਨਾ ਸਿਖਾ
ਲੈ।
ਬਹਿ ਗੋਦੀ ਸਾਹਿਲ ਦੀ ਚ
ਭਰਾ, ਮੈਂ ਨਹੀਂ ਜ਼ਿੰਮੇਵਾਰੀ ਲੈ ਸਕਦਾ ਤੇਰੀ ਗੱਡੀ, ਤੂੰ ਸਿਖਾ ਦੇ।
ਰਾਹੁਲ, ਸਿਖਾ ਯਾਰ ਭਰਾ ਨਹੀਂ
ਗਾਣਾ ਪਾਪੇ ਦੇ ਕੋ ਸਿੱਖਣੀ।
ਪਾਪੇ ਨਾਲ ਸਿੱਖ ਲਈ, ਪਾਪੇ ਮੇਰੇ ਨਾਲ।
ਛੱਡ ਭਾਪੇ ਨੂੰ, ਉਹਨੇ ਕਹਿਣਾ ਯਾਰ ਦਾ ਤੇਲ ਪਵਾਵੇ, ਸਿਖਾਵਾਂਗਾ ਬਸ।
ਯਾਰ ਦਾ ਵੀ ਨਹੀਂ ਉਹਨੇ, ਯਾਰ ਦੇ ਉਹਨੇ ਸਿਖਾਉਣਾ ਤੈਨੂੰ।
ਉਮਰ ਉਹਨੇ ਉਮਰ ਬਣੇ ਦਾ ਘੇਰਾ ਲਵਾ ਕੇ ਉਹਨੇ ਕਹਿਣਾ ਚੱਲ ਮੈਂ ਤਾਂ ਛੱਡ ਆਉਣਾ, ਸ਼ਾਮੀ ਜਾਣਾ। ਸ਼ਾਮੀ ਭਾਈ ਉਹ ਨਹੀਂ ਚੁੱਕਣਾ ਗਿਆ।
ਸਿੱਧਾ ਉਧਰੋਂ ਗੱਡੀ ਏ।
ਹਾਂ, ਲੈ ਵੀ ਮਿੱਤਰਾ, ਘੁੰਮ ਘੁਮਾ ਕੇ ਪਹੁੰਚ ਗਏ ਨੇ ਯਾਰ ਹੋਣੀ ਸਟੂਡੀਓ। ਇੱਥੋਂ ਨਾ ਨਾਲੇ ਅੱਜ ਆਪਾਂ ਟੈਟੂ ਵੇਖਣਾ ਵਾ, ਨਵਾਂ ਨਵਾਂ ਟੈਟੂ ਬਣਾਉਣਾ ਵਾ।
ਹੂੰ
ਉਹ ਕਰੀਏ ਵੀ ਕਿੱਥੇ ਬਣਾ ਸਕਦੇ ਆ, ਕਿਹੜਾ ਟੈਟੂ ਵਧੀਆ ਲੱਗੂਗਾ, ਸਿਲੈਕਟ ਕਰਕੇ ਜਾਂਦੇ ਆ ਅੱਜ।
ਲੱਤ ਲੁੱਤ ਤੇ ਬਣਾ ਲਓ ਅੱਜ ਕੋਈ ਇੱਕ ਅੱਧਾ।
ਹੈਂ, ਮੇਰਾ ਲਾ- ਇਰਾਦਾ ਏ ਕੇ ਸੰਤਾਲੀ ਬਣਾਵਾਂ ਲੱਤ ਤੇ। ਨਹੀਂ, ਅੱਜ ਨਹੀਂ ਬਣਾਉਣੀ, ਅੱਜ ਸਿਲੈਕਟ ਹੀ ਕਰਨਾ ਮੈਂ, ਬਸ ਚੈੱਕ ਕਰਨਾ ਪਹਿਲਾਂ, ਫਿਰ ਸੋਚ ਸਮਝਾਂਗੇ ਵੀ ਬਣਾਉਣਾ ਚਾਹੀਦਾ ਵਾ, ਨਹੀਂ ਬਣਾਉਣਾ ਚਾਹੀਦਾ। ਸੋਚ ਸਮਝ ਕੇ ਵੀ ਇਹ ਜਿਹੜੀ ਚੀਜ਼ ਹੈ, ਤੁਹਾਨੂੰ ਪਤਾ ਪੱਕੀ ਰਹਿਣੀ ਹੈ ਬਾਅਦ ਤੇ ਬਾਅਦ ਚ,
ਲੈ ਵਿਸ਼ੂ
ਦੂਜੀ ਬਾਂਹ ਤੇ ਬਣਾ ਲਓ ਬ్రో।
ਇਹ ਕਰਕੇ ਸੋਚ ਸਮਝ ਕੇ ਬਣਾਉਣਾ ਚਾਹੀਦਾ। ਬਸ ਠੀਕ ਆ।
ਰੋਜਾ
ਲਓ ਵੀ ਬਾਬਿਓ, ਸਟੂਡੀਓ ਤੇ ਨਿਕਲਿਆ ਬੰਦ ਫਿਲਹਾਲ ਹੀ ਆ। ਭਰਾ ਮਿਲਿਆ ਵਾ ਤੇ ਭਰਾ ਕਹਿੰਦਾ ਫੋਟੋ ਖਿਚਾਉਣੀ ਤੇ ਫੋਨ ਹੈ ਨਹੀਂ ਆ। ਮੈਂ ਚੱਲ ਇੱਥੋਂ ਤੂੰ ਸਕਰੀਨ ਸ਼ਾਟ ਲੈ ਲਈ, ਲੈ ਲੈਣਾ ਨਾ।
ਹਾਂਜੀ।
ਓਕੇ ਰਿਪੋਰਟ ਆ। ਹੋਰ ਕੋਈ ਸੇਵਾ ਦੱਸ।
ਹਾਂ, ਓਕੇ ਆ, ਬਸ ਫੋਲੋ ਬੈਕ ਚੱਕ ਲਿਓ ਮੈਨੂੰ।
ਸੇ ਫੋਲੋ ਬੈਕ
ਹਾਂਜੀ।
ਚੱਕ ਲਾਂ,
ਫੋਲੋ ਬੈਕ ਕਰਾਂ ਤੁਹਾਨੂੰ ਮੈਂ?
ਹਾਂਜੀ ਹਾਂਜੀ।
ਠੀਕ ਹੈ ਭਾਜੀ, ਕਰਦਾ।
ਚੱਕ ਕਰ ਦੇ।
ਕੀ ਹੈ ਆਈਡੀ ਤੁਹਾਡੀ?
ਰਾਜਵੀਰ seven nine three. ਮੈਂ ਫੋਲੋ ਕੀਤਾ ਹੋਇਆ ਤੁਹਾਨੂੰ।
ਠੀਕ ਹੈ ਭਾਜੀ, ਕਰ- ਠੀਕ ਹੈ ਭਾਜੀ, ਕਰਦਾ। ਕਰ ਦਈਏ ਭਾਜੀ। ਹੋਰ ਕੋਈ ਸੇਵਾ?
ਨਾ ਬਸ।
ਚਲੋ ਠੀਕ ਆ।
ਠੀਕ ਹੈ।
ਉਹ ਵੇਲਾ ਫੇਰ ਸਟਿੰਗ ਚੋਰੀ ਕਰ ਲਿਆ ਈ।
ਪਾਲਦਾ ਹੀ ਨਹੀਂ ਤੋਂ ਪੈਸੇ ਚੱਕੀ ਜਾਂਦਾ ਵਾ।
ਅੱਛਾ, ਇੱਥੇ ਚੁੱਕੇ ਆ।
ਆਹ ਦੋ ਸੌ ਤੀਹ ਰੁਪਏ ਦੀ ਕੋਲਡ ਡਰਿੰਕ ਪੀ ਗਿਆ ਵਾ।
ਫੇਰ ਚੁੱਕ ਲਏ ਪੈਸੇ, ਫੇਰ ਚੋਰੀ ਕਰਤੀ ਆ।
ਉਹ ਵੀਹ ਰੁਪਏ ਸਟਿੰਗ ਕੋਲ ਉਹ ਲੈਂਦੀ ਆ ਅੱਬਨ ਨੇ ਆ ਲੈ ਪਰ
ਕਿੰਨੇ ਲਿਆਂਦੀ ਆ? ਕਿੰਨੇ ਲਿਆਂਦੀ? ਕਿੰਨੇ ਤੇ?
ਤੁਸੀਂ ਲੈ
ਆਹੋ, ਪੈਸੇ ਕਿਹਨੇ ਦਿੱਤੇ ਸੀ?
ਆਪ ਉਹ ਤੂੰ ਤੇ ਤੇਲ ਸੁਣ ਲਗਾ ਹੁਣ ਮੇਰੇ ਕੋਲ ਗਾਲਾਂ ਫਿਰ।
ਕਿਹਨੇ ਦਿੱਤੇ ਪੈਸੇ? ਨਹੀਂ, ਇਹ ਬਾਹਰ ਕੀ ਲੈਣ ਗਿਆ ਸੀ?
ਉਹ ਢੱਕਣ ਆਪੇ ਮਾਮਾ ਆਪੇ
ਪਹਿਲੇ ਢੱਕਣ ਸੁੱਟ ਕੇ ਤੇ ਬਾਅਦ ਚ ਲੈਣ ਗਿਆ।
ਆਪੇ
ਉਹ ਨਹੀਂ, ਮੈਨੂੰ ਕੀ ਚਾਹੀਦਾ, ਗੰਦ ਲੱਗ ਗਿਆ ਹੋਣਾ ਵਾ।
ਉਹਨੂੰ ਪਹਿਲਾਂ ਚੱਟ ਚੱਟ ਕੇ ਸਾਫ਼ ਕਰ। ਬੰਦ ਕਰ ਦਈਏ ਇਹਨੂੰ। ਹਾਂਜੀ ਵਿਸ਼ੂ ਭਾਜੀ, ਠੀਕ ਠਾਕ ਜੋ? ਲੋ ਮਿੱਤਰੋ, ਉਸਤਾਦ ਉਹਨਾਂ ਦੇ ਘਰ ਪਹੁੰਚ ਗਏ ਆ। ਘਰ ਹੀ ਨਹੀਂ ਵਾਰਨ ਦੇ ਇਹਨੂੰ,
ਘਰੋਂ ਬੇਦਖਲ।
ਝਾਤੀ ਮਾਰ ਕੇ ਕੋਈ ਅੰਦਰ ਨਹੀਂ ਮਾਰਨ ਦਿਆ।
ਬੇਦਖਲ ਕੀਤਾ ਇਹਨੂੰ ਘਰੋਂ, ਕੋਈ ਦਰਵਾਜ਼ਾ ਨਹੀਂ ਖੋਲਣ ਡਿਆ।
ਵੇਖ ਕੇ ਉਹਨਾਂ ਨੇ ਬੂਹਾ ਮਾਰ ਲਿਆ ਅੰਦਰੋਂ, ਜੰਦਰਾ ਮਾਰ ਲਿਆ, ਵੇਖ ਕੇ ਬਾਹਰ ਆ ਗਏ ਸਾਹਿਲ ਭਾਈ ਹੁਣ।
ਘੰਟਾ ਹੋ ਗਿਆ ਇਹਨੂੰ ਖਲੋਤੇ ਨੂੰ ਤੇ ਨਾਲ ਸਾਨੂੰ ਖਿਲਾ ਰਿਹਾ। ਮੈਂ ਸੋਹਣਾ ਲੱਗਣਾ। ਓਏ ਹੋਏ ਆ ਤੇ ਮੇਰੀ ਡੋਸੀ ਬੜੀ ਲੱਗਣ ਦੀ। ਖੜਕਾਈ ਜਾ, ਉਹਨਾਂ ਨਹੀਂ ਖੋਲਣਾ। ਬੇਤੀ ਆ ਮੇਰੀ। ਉਹ ਪੈਂਟ ਨਹੀਂ ਸਹੀ, ਮੈਨੂੰ ਪਤਾ ਅੱਜ ਮੇਰੀ।
ਮੈਂ ਤੇ ਵੇਖਿਆ ਇਹਨੂੰ ਗੁਰੂਆ, ਨਹੀਂ ਸੋਹਣਾ ਲੱਗਣਾ।
ਸੋਹਣਾ ਹੈ ਹੀ ਬੜਾ ਮੈਂ ਸ਼ੁਰੂ ਤੋਂ ਹੀ ਆ। ਪਰਫਿਊਮ ਲਿਆ ਛੇਤੀ ਤੇ ਚੱਲੀਏ। ਵੇਸਤਾ ਉਹਨਾਂ ਨੇ ਗੱਡੀਆਂ ਲਿਆ ਲਿਆ ਕੇ ਕਬਾੜ ਹੀ ਕਰ ਛੱਡੀਆਂ, ਰਾਤ ਨਾਲ ਨੂੰ ਕੱਢਦੇ ਵੀ ਨਹੀਂ ਆ। ਬਸ ਇਹਨਾਂ ਨੂੰ ਗੱਡੀਆਂ ਦਾ ਆਸਰਾ ਵਾ, ਤੇਲ ਫੂਕੀ ਜੋ ਬਸ।
ਗੱਡੀ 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 ਇੱਕ ਅੰਦਰ ਲੱਗੀ ਤੇ ਇੱਕ ਬਾਪੂ ਲੈ ਗਿਆ।
ਉਸਤਾਦ ਜੀ ਟੈਟੂਆਂ ਵਾਲੇ ਵੀਰ ਭਾਈ, ਟੈਟੂ ਬਣਾਉਣਾ ਸੀ ਤੇ ਅਸੀਂ ਉੱਥੇ ਗਏ ਤੇ ਤੁਸੀਂ ਘਰ ਹੱਸੀ ਜਾਂਦੇ ਜੇ।
ਘਰ ਅੰਬ ਲੈਂਦੇ ਹੋ।
ਮੈਂ ਮਾਮਾ ਟੈਟੂ ਬਣਾਉਣਾ ਸੀ, ਮੈਂ ਕਿਹਾ ਚੱਲ ਚੈੱਕ ਚੁੱਕ ਕਰਕੇ ਆਉਨੇ, ਓਦਾਂ ਵੇਖ ਕੇ ਆਉਨੇ ਕਿਹੜਾ ਸਹੀ ਲੱਗੂਗਾ। ਨਮਸਤੇ ਆਂਟੀ। ਵਾਹ ਭਾਈ, ਪਰ ਭਾਈ ਸਪੈਸ਼ਲ ਪਰਫਿਊਮ ਦੇਣ ਲੱਗੇ ਆ ਮੈਨੂੰ ਗਿਫਟ।
ਚਲੋ ਵੀਰ ਜੀ।
Thank you. ਚੱਲ ਠੀਕ ਆ, ਓਕੇ ਭਾਜੀ,
ਮਾਮਾ ਨੂੰ ਰਾਹ ਚ ਆਉਂਦੇ ਆਂਦੇ ਆਪਾਂ
ਓਕੇ,
ਬਾਏ।
ਕਿਸੇ ਦੀ ਮਾਰ ਲਈ ਆ।
ਚੰਗਾ ਓਏ, ਲਵ you, ਸਵੇਰੇ ਮਿਲਤੇ ਆ।
ਓਕੇ ਵੀਰ।
ਇਹ ਧਿਆਨ ਰੱਖਿਆ ਕਰੋ ਵੀਰ ਦਾ ਖਾਸ ਕਰਕੇ।
ਓਕੇ, ਆ ਵੀਰ ਦਾ ਧਿਆਨ ਰੱਖਿਓ ਖਾਸ ਕਰਕੇ, ਆਪਣੀ ਦੁਕਾਨ ਤੇ ਵੜਨ ਲੱਗਿਆ। ਲੈ ਵੀ ਮਿੱਤਰਾ, ਨਿਕਲ ਗਿਆ ਹੁਣ।